ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਨਿਊਜ਼ ਚੈਨਲ ਵਤਨ ਦੀ ਮਿੱਟੀ ਨਾਲ। ਮੈਂ ਪੱਤਰਕਾਰ ਨਰਿੰਦਰਜੀਤ ਸਿੰਘ ਰੰਧਾਵਾ। ਅਸੀਂ ਅੱਜ ਪਹੁੰਚ ਚੁੱਕੇ ਹਾਂ ਰਮਦਾਸ ਵਿਖੇ। ਆਓ ਇੱਕ ਝਾਤ ਮਾਰਦੇ ਹਾਂ ਸਮਾਧ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਜੀ ਦੇ ਸਾਲਾਨਾ ਜੋੜ ਮੇਲੇ ਤੇ। ਕੁਝ ਦਿਨ ਪਹਿਲਾਂ ਹੜ੍ਹ ਆਉਣ ਕਰਕੇ ਸੰਗਤਾਂ ਦੇ ਦਿਲਾਂ ਵਿੱਚ ਇੱਕ ਸਵਾਲ ਸੀਗਾ ਕਿ ਪਤਾ ਨਹੀਂ ਇਸ ਸਾਲ ਮੇਲਾ ਮਨਾਇਆ ਜਾਵੇਗਾ ਕਿ ਨਹੀਂ, ਪਰ ਬਹੁਤ ਵੱਡੀ ਗੱਲ ਹੈ ਤੇ ਸਾਨੂੰ ਆਪਣੇ ਪੰਜਾਬੀਆਂ ਤੇ ਮਾਣ ਮਹਿਸੂਸ ਹੁੰਦਾ ਹੈ ਕਿ ਇਹਨਾਂ ਤੇ ਬਹੁਤ ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਜਿਨ੍ਹਾਂ ਨੇ ਜਿੰਨਾ ਮਰਜ਼ੀ ਸੰਕਟ ਹੋਵੇ, ਪਰ ਇਹ ਸੰਕਟ ਦਾ ਮੁਕਾਬਲਾ ਕਰਕੇ ਆਪਣੇ ਮੇਲੇ ਮੱਸਿਆਂ ਦੀ ਰੌਣਕ ਨੂੰ ਬਰਕਰਾਰ ਰੱਖਦੇ ਹਨ ਅਤੇ ਲੰਗਰਾਂ ਦੀ ਸੇਵਾ ਬੜੇ ਉਤਸ਼ਾਹ ਨਾਲ ਕਰਦੇ ਹਨ। ਜਿੱਥੇ ਹੜ੍ਹਾਂ ਕਰਕੇ ਪਹਿਲਾਂ ਹੀ ਸੰਗਤਾਂ ਨੇ ਬਹੁਤ ਸਾਰੀ ਲੰਗਰਾਂ ਦੀ ਸੇਵਾ ਦੂਰੋਂ ਦੂਰੋਂ ਨਿਭਾਈ, ਲੋੜ ਤੋਂ ਵੱਧ ਕੇ ਲੰਗਰਾਂ ਦੀ ਸੇਵਾ ਕੀਤੀ ਹੈ, ਪਰ ਅੱਜ ਸਾਲਾਨਾ ਜੋੜ ਮੇਲਾ ਰਮਦਾਸ ਮੌਕੇ ਵੀ ਹਰ ਜਗ੍ਹਾ ਹਰ ਮੋੜ ਤੇ ਵੱਖਰੇ ਵੱਖਰੇ ਲੰਗਰ ਲਗਾਏ ਗਏ ਅਤੇ ਸੰਗਤਾਂ ਨੇ ਤਨ ਮਨ ਧਨ ਨਾਲ ਬਹੁਤ ਵਧੀਆ ਸੇਵਾ ਨਿਭਾਈ। ਮੈਂ ਆਪਣੇ ਨਿਊਜ਼ ਚੈਨਲ ਵਤਨ ਦੀ ਮਿੱਟੀ ਦੇ ਚੀਫ ਬਿਊਰੋ ਅਤੇ ਸਮੂਹ ਪੱਤਰਕਾਰਾਂ ਵੱਲੋਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸੇਵਾਦਾਰਾਂ ਅਤੇ ਸਮੂਹ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।